ਤੂੰ ਪਤਾ ਨਹੀਂ ਗੱਡੀ ਤਾਂ ਮੇਂ ਨਾ ਗੱਡੀ ਕੱਢੀ ਨਹੀਂ ਚਾਬੀ ਵੀ ਕਿਸੇ ਕਰ ਰੱਖੀ ਸਗੋਣੇ ਤੇ ਪਰਸੇ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਫੋਨ ਆਇਆ ਗੱਡੀ ਠੀਕਰ ਵਾਲਾ ਮੇਰੇ ਕੋਲ ਟਾਈਮ ਹੈਗਾ ਵੇ ਤੇ ਗੱਡੀ ਠੀਕ ਮੈਨੂੰ ਮੰਗ ਚਾਬੀ ਮੰਗੀ ਮੰਮੀ ਚਾਬੀ ਛੋੜ ਦੇ ਚਾਬੀ ਆਪ ਸੁਟੀ ਆਪਣੇ ਹੱਥਾਂ ਨਾਲ ਸੁਣ ਚਾਬੀ ਸੁਟੀ ਮੈਨੂੰ ਨਹੀਂ ਪਤਾ ਕੁਝ ਹੋਇਆ ਮੈਂ ਚਾਬੀ ਨਾ ਛੁੱਟਦੀ ਬਸ ਜਿੱਤਰਾ ਘਰ ਚ ਹੀ ਪਰਿਵਾਰ ਚ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਆਇਆ ਕੁਝ ਨਹੀਂ ਲੜਾਈ ਝਗੜਾ ਹੁੰਦਾ ਤਾਂ ਪਤਾ ਹੁੰਦਾ ਅਨ ਕੋਈ ਕੁਝ ਨਹੀਂ ਪਤਾ ਕੋਈ ਗੱਲ ਹੈ ਹੀ ਨਹੀਂ ਸੀ ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ ਮੇਰੇ ਪੁੱਤਰ ਨੂੰ ਗੋਲੀ ਮਾਰ ਗਏ ਕਮਤੀ ਕਾਕਾ ਸੇ ਮੁੜਦਾ ਪਲਸ 2 ਕਰਕੇ ਮੈਡੀਕਲਸ ਤੋਂ ਤਪੜੇ ਦੇ ਪਾਪਾ ਨੂੰ ਤੇ ਨੀਰ ਆਪਣਾ ਨਾਲ ਇੱਕ ਗੋਲੀ ਵੱਜੀ ਉਹਨੇ ਮੇਰੇ ਪੁੱਤ ਦਾ ਸਾਰਾ ਧੜੀ ਖੜਾ ਕਰਤਾ ਮੈਂ ਗਈ ਜਦੋਂ ਗੋਲੀਆਂ ਜਣੇ ਉਹ ਕੱਲਾ ਸੀ ਨਾਲ ਉਹਦੇ ਕੋਈ ਨਾਲ ਮਕੈਨਿਕ ਸੀ ਜਨੇ ਗੱਡੀ ਠੀਕ ਕੀਤੀ ਮਕੈਨਿਕ ਨਾਲ ਉਹੀ ਲੈ ਕੇ ਆਇਆ ਮੇਰੇ ਨਾਲ ਉਹੀ ਲੈ ਕੇ ਆਇਆ ਹਸਪਤਾਲ ਚ ਦਾਖਲ ਕਰਾਇਆ ਹਾਂਜੀ ਹਸਪਤਾਲ ਚ ਕੰਡੀਸ਼ਨ ਕਿਸ ਤਰ੍ਹਾਂ ਬੱਚੇ ਕ੍ਰਿਟੀਕਲ ਕੰਡੀਸ਼ਨ ਕ੍ਰਿਟੀਕਲ ਹੈ ਕੋਈ ਤਾਂ ਇਹ ਨਾ ਪਹਿਲੇ ਕੋਈ ਗੱਲਬਾਤ ਹੋਈ ਹੋਵੇ ਕੋਈ ਦੁਸ਼ਮਣੀ ਹੋਦੀ ਕਿ ਕੁਝ ਨਹੀਂ ਹੈ ਇਹ ਜੋ ਚੁਣਿਆ ਗਿਆ ਹੈ ਆਪਾਂ ਵੱਲ ਹਸਤਾਖਟ ਦਾ ਉਤਰਾਣ ਕੀ ਮੁੰਡਾ ਮੇਰਾ ਹੱਥੋਂ ਰੋਣਗਲਾ ਛੜਦਾ ਸੀ ਤੇ ਜਿੱਥੇ ਜਾਂਦਾ ਉਹ ਮੰਗ ਕੀ ਕਰਦੇ ਪ੍ਰਸ਼ਾਸਨ ਦੇ ਪਾਸ ਤੋਂ ਵੱਲੋਂ ਜਿਸ ਨਾਲ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਬੜਾ ਬੜਾ ਇਨਸਾਫ ਚਾਹੀਦਾ ਮੇਰਾ ਪੁੱਤਰ ਠੀਕ ਹੋ ਗਏ ਕਿੰਨੇ ਭੈਣ ਭਰਾ ਗਏ ਦੋ ਬੇਟੇ ਮੇਰੇ ਦੋ ਬੇਟੇ ਆ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਹਰਬਖਸ਼ ਸਿੰਘ ਆਤੂ ਜੀ ਦਬੁਰ ਜੀ ਦਬੁਰ ਜੀ ਜੀ ਤੇ ਇਹ ਜਿਹੜੀ ਘਟਨਾ ਵਾਪਰੀ ਕੀ ਹੈਗਾ ਤੁਸੀਂ ਇਹ ਅਸੀਂ ਤੇ ਘਰ ਆਈ ਸਾਨੂੰ ਤੇ ਪਤਾ ਨਹੀਂ ਲੱਗਾ ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਾ ਪਵਾ ਲਿਆ ਵਾ ਤੇ ਟਾਇਰ ਪਵਾ ਕੇ ਘਰ ਆਇਆ ਇੱਕ ਟਾਇਰ ਉਹਦਾ ਪੈਂਚਰ ਹੋ ਗਿਆ ਆਂਦਾ ਮੈਂ ਪੈਂਚਰ ਲਵਾ ਲਿਆ ਵਾ ਉਹ ਪੈਂਚਰ ਵਾਲੀ ਦੁਕਾਨ ਬੰਦ ਸੀ ਇਹ ਜਾ ਕੇ ਅਗਲੇ ਬਰੇ ਮਾਨ ਨਾਲ ਤੁਰਲੇ ਬੰਨੇ ਹੈਗਾ ਕਰ ਲਾਈਨਸ ਦਾ ਪੰਪ ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲੈਣਾ ਤੇਲ ਪਵਾ ਕੇ ਜਦੋਂ ਨਿਕਲਿਆ ਉਦੋਂ ਰੌਂਗ ਸਾਰੀ ਅੱਗੂ ਗੱਡੀ ਆਉਂਦੀ ਚਾਰ ਹੀ ਉਹਨਾਂ ਕੋ ਨਕਾਬ ਪੋਛੀ ਉਹਨਾਂ ਨੂੰ ਆਖਿਆ ਵੀ ਗੱਡੀ ਢੱਕ ਦੇ ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਕੀ ਨਾਮ ਹੁੰਦਾ ਜਸ਼ਨਪ੍ਰੀਤ ਕਿੰਨੀ ਉਮਰ ਹੈਗੇ ਉਹਦੀ ਉਹਦੀ 22 ਸਾਲ ਵਿਆਹਿਆ ਸੀ ਨਹੀਂ ਹਨ ਮੈਡ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਭਤੀਜਾ ਲੱਗਦਾ ਤੇ ਗੋਲੀਆਂ ਜਿਹੜੀਆਂ ਚਲਾਈਆਂ ਕਾਰਨ ਕੀ ਇਹਦਾ ਕਾਰਨ ਕੋਈ ਪਤਾ ਨਹੀਂ ਹੈਗਾ ਜੀ ਹਾਂਜੀ ਸਾਨੂੰ ਕੋਈ ਪਤਾ ਨਹੀਂ ਕਿ ਕਿਹੜੀ ਕਿਲੋਂ ਗੋਲੀਆਂ ਚਲਾਈਆਂ ਕਿਹੜੀ ਨਹੀਂ ਛਾਈ ਝਗੜਾ ਆਇਆ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ ਨਾ ਸਾਨੂੰ ਕੋਈ ਪਤਾ ਆ ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਸਾਨੂੰ ਪਤਾ ਹੋਵੇ ਕਿ ਇਹਦਾ ਕਿਹਨਾ ਝਗੜਾ ਆਇਆ ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ ਕਾਰਨ ਕੀ ਲੱਗਦਾ ਸਾਨੂੰ ਤੇ ਆਪ ਨਹੀਂ ਪਤਾ ਲੱਗਦਾ ਕਿਹੜੀ ਗੱਲੋਂ ਮਰਵਾਇਆ ਇਹਨੂੰ ਜਿਹੜੇ ਬੰਦੇ ਆਏ ਜਿੰਨਾਂ ਵੱਲੋਂ ਗੋਲੀਆਂ ਚੱਲੀਆਂ ਉਹਨਾਂ ਤੇ ਕਿਸੇ ਦੀ ਕੋਈ ਪਛਾਣ ਹੋਈ ਕੋਈ ਪਛਾਣ ਨਹੀਂ ਮੂੰਹ ਉਹਨਾਂ ਦੇ ਬੱਦੇ ਇਨਕਾਬ ਪੋ ਸੀ ਜਨਾ ਡਾਕਟਰ ਸੀ ਜੀ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਆ ਵੀ ਉਥੇ ਦੁਕਾਨ ਤੇ ਪੈਂਦਾ ਹੈ ਠੀਕ ਹੈ ਹਾਂਜੀ ਦੁਕਾਨ ਤੇ ਕੰਮ ਕਰ ਦੁਕਾਨ ਤੇ ਕੰਮ ਕਿੰਨੇ ਗੋਲੀਆਂ ਲੱਗੀਆਂ ਇੱਕੋ ਹੀ ਗੋਲੀ ਬੱਜੀ ਆ ਦੇ ਮੂੰਹ ਦੇ ਵਿੱਚ ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਚਾਰ ਬੰਦੇ ਕਾਦੇ ਤੇ ਸਵਾਰ ਹੋ ਕੇ ਉਹ ਕਾਰ ਤੇ ਕਾ ਕੇ ਸਵਾਰ ਹੋ ਕੇ ਹਾਂਜੀ ਪੁਲਿਸ ਨੂੰ ਕੰਪਲੇਨਟ ਕੀਤੀ ਪੁਲਿਸ ਨੂੰ ਕੰਪਲੇਨਟ ਕੀਤੀ ਆ ਜੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਪੁਲਿਸ ਵਾਲੇ ਕਾਰਵਾਈ ਕਰਦੇ ਆ ਕਿ ਮੰਗ ਕੀ ਕਰਦੇ ਕੋਈ ਸੀਸੀਟੀਵੀ ਬਸ ਅਸੀਂ ਉਹਨਾਂ ਨੂੰ ਕਹਿਣਾ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਕੋਈ ਸੀਸੀਟੀਵੀ ਵਗੈਰਾ ਆਈ ਮੌਕੇ ਤੋਂ ਸਾਹਮਣੇ ਨਹੀਂ ਉਹ ਪੁਲਿਸ ਹੀ ਕਾਰਵਾਈ ਕਰਨੀ ਸਾਨੂੰ ਤਾਂ ਪਤਾ ਨਹੀਂ ਦੇ ਇੱਥੇ ਹਸਪੀਟਲ ਹੀ ਆ ਕੰਡੀਸ਼ਨ ਕਿਸ ਤਰ੍ਹਾਂ ਹੈ ਹਾਂ ਟੋਟਲ ਕਿੰਨੀਆਂ ਗੋਲੀਆਂ ਬੱਜੀਆਂ ਆਂਦੀਆਂ ਇੱਕੋ ਹੀ ਗੋਲੀ ਬੱਜੀ ਆ ਜੀ ਟੋਟਲ ਇੱਕੋ ਚੱਲੀ ਆ ਇੱਕੋ ਬੱਜੀ ਉਹ ਮੂੰਹ 'ਚ ਮਾਰੀ ਗੋਲੀ ਦੋ ਮਣਕੇ ਉਹਦੇ ਟੁੱਟ ਗਏ ਸਾਲੀ ਨਗਜ ਗੋਲੀ ਮਾਰੀ ਬੱਜਈਏ ਕਾਰਨ ਤਾਂ ਨਹੀਂ ਪਤਾ ਲੱਗਾ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਵੀ ਕਿਸੇ ਨਾ ਕੋਈ ਦੂਸਰੇ ਕਿਸੇ ਨਾ ਕਾਲੀ ਉਹਨੇ ਗੱਡੀ ਕੱਢੀ ਆ ਕਾਲੀ ਕਿਸੇ ਨੇ ਤਾਇਕੀਕਤ ਕੀਤੀ ਉਹਦੀ ਉਹਦੀ ਤਾਇਕੀਕਤ ਕਾਦੇ ਕਾਲੀ ਉਹਨੂੰ ਠੇਰੀ ਕੀਤਾ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਕਾਰਨ ਹੁਣ ਤੇ ਉਹ ਇਹ ਦੱਸ ਸਕਦਾ ਆ ਤੇ ਜਾਂ ਜੇ ਬੰਦੇ ਫੜਨ ਤਿਉ ਪਤਾ ਲੱਗ ਜੂਗਾ ਕੀ ਚੱਕਰ ਆ ਕੀ ਗੱਲ ਆ ਕੀ ਪਾਦਿਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਦੇ ਆ ਜੋ ਇਹਨਾਂ ਨੂੰ ਫੜਨਾ ਚਾਹੀਦਾ ਜੀ ਬਸ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਫੜਨਾ ਚਾਹੀਦਾ ਇਨਸਾਫ ਚਾਹੀਦਾ ਬਸ ਇੱਕ ਗੱਲ ਕੋਈ ਕਰੀਬ 1.5 10 ਵਜੇ ਸਾਨੂੰ ਅਮਨਦੀਪ ਬਾਦਪੇਟ ਤੋਂ ਥਾਣਾ ਚਾਟਿਵੰਡੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ ਉਹ ਐਡਮਿਟਰ ਹੋਇਆ ਜੋ ਮੌਕੇ ਤੇ ਐਸਐਚਓ ਸਾਹਿਬ ਇੰਸਪੈਕਟਰ ਹਮਾਸ਼ੂ ਜੀ ਨੇ ਮੌਕੇ ਤੇ ਜਾ ਕੇ ਪਤਾ ਕੀਤਾ ਤੇ ਉਸ ਤੋਂ ਪਤਾ ਤੰ데요 ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਹੈ ਉਸ ਤੋਂ ਤੇਲ ਪਾ ਕੇ ਵਾਪਸ ਆਪਣੇ ਪਿੰਡ ਦਬਰਜੀ ਨੂੰ ਆ ਰਹੇ ਸੀਗੇ ਜਦੋਂ ਤੇਲ ਪਾ ਕੇ ਨਿਕਲਿਆ ਤਾਂ ਅੱਗੋਂ ਇੱਕ ਗਰੇ ਕਲਰ ਦੀ ਕਾਰ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ ਉਹਨਾਂ ਦੀ ਗੱਡੀ ਦੇ ਅੱਗੇ ਖੜੀ ਕਰ ਦਿੱਤੀ ਤੇ ਉਸ ਨੇ ਬੋਲੀ ਚਲਾ ਦਿੱਤੀ ਜੋ ਉਹਦੇ ਚਬਾੜੇ ਵਿੱਚ ਲੱਗੀ ਹੈ ਕੀ ਸਜੈਸਟ ਕਰ ਰਿਹਾ ਤ ਤਕਤੀਰ ਜਾਨੀ ਹੈ ਜਲਦੀ ਤੋਂ ਜਲਦੀ ਤੇਜ਼ ਕਰਕੇ ਦੋ ਛੇ ਨੂੰ ਅਰੈਸਟ ਕੀਤੇ ਜਾਈਏ ਸਰਕਾਰ ਨੇ ਕਿਸੇ ਗੋਲੀ ਕਿਉਂ ਚਲਾਈ ਸੀ ਦੇਖੋ ਇਹ ਤ ਤਕਤੀਰ ਤਾਂ ਨਹੀਂ ਪਤਾ ਚੱਲੇਗਾ ਕਿ ਕੀ ਕਾਰਨ ਸੀਗਾ ਕਿਸ ਕਰਕੇ ਗੋਲੀ ਚਲਾਈਗੀ ਪਰ ਬਾਅਦ ਵਿੱਚ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸ ਤਰ੍ਹਾਂ ਦੀ ਕੋਈ ਲੜਾਈ ਚੱਲੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਰ ਕੀ ਤਕਤੀਰ ਚੱਲੀ ਹੈ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਐ ਵੀ ਇਹ ਤੁਰਤੀ ਹੀ ਜਾਰੀ ਹੈ ਫਿਰ ਨਾਲ ਕੋਈ ਗ੍ਰਫਤਾਰੀ ਨਹੀਂ ਟ੍ਰੇਸ ਕਰ ਰਹੇ ਆ। ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਵੱਜੀ? ਕੋਈ 35 36 ਸਾਲ। ਕੰਮ ਕੀ ਕਰਦਾ ਸੀ ਸਰ? ਮੈਡੀਕਲ ਸਟੋਰ ਆਦੋ। ਸੀਸੀਟੀਵੀ ਵਗੈਰਾ ਕੋਈ ਸਾਹਮਣੇ ਹੈ ਇੱਥੇ? ਉਹ ਕਰ ਰਹੇ ਆ। ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਚੱਲ ਰਹੀ। ਠੀਕ।